ਤੁਸੀਂ ਦੇਖ ਰਹੇ ਹੋ 24 ਪੰਜਾਬ ਨਿਊਜ਼ ਚੈਨਲ ਨੂੰ ਸਮਾਜ ਸੇਵੀ ਖੇਤਰਾਂ ਵਿੱਚ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਹੀ ਉਮੀਦ ਫਾਊਂਡੇਸ਼ਨ ਦੇ ਚੇਅਰਮੈਨ ਸਾਬਕਾ ਵਿਧਾਇਕ ਅਰਵਿੰਦ ਖੰਨਾ ਵੱਲੋਂ ਆਪਣੇ ਸਮਾਜ ਪ੍ਰਤੀ ਨਿਵੇਸ਼ਿਤ ਕਰਦੇ ਕਾਰਜ ਯੋਜਨਾ ਦੇ ਅਗনে ਇੱਕ ਵਿਕਲੀ ਕਾਰਜ ਕਰਦੇ ਜਿੱਥੇ ਤਹਿਤ ਉਮੀਦ ਫਾਊਂਡੇਸ਼ਨ ਵੱਲੋਂ ਸੰਸਦਾ ਭੈਣਾਂ ਦੀ ਉਮੀਦ ਤਹਿਤ 6 ਪਿੰਡੂ ਔਰਤਾਂ ਨੂੰ ਫੂਡ ਕਾਰਡ ਮਹਿਆ ਕਰਵਾਏ ਗਏ ਹਨ ਜੋ ਕਿ ਇਹ ਔਰਤਾਂ ਦੇ ਫੂਡ ਕਾਰਟਾਂ ਵਿੱਚ ਭੋਜਨ ਪਦਾਰਥ ਬਣਾ ਕੇ ਅਣਦੇ ਵਿਕਰੀ ਕਰਕੇ ਆਪਣੇ ਪਰਿਵਾਰ ਦੀ ਆਰਥਿਕ ਸਥਾਪਤ ਮਜ਼ਬੂਤ ਕਰ ਸਕਣਗੇ ਕਿ ਪਿਛਲੇ ਦਿਨ ਅਸੀਂ ਵੀ ਦੱਸਾਇਆ ਵੀ ਪਿੰਚ ਪਿੰਡ ਬਿੰਬੜ ਦੇ ਵਿੱਚ ਵੀ ਉਹਨਾਂ ਵੱਲੋਂ ਇੱਕ ਪਲਾਟ ਲਗਾਇਆ ਗਿਆ ਸੀ ਜਿਸ ਦੇ ਨਾਲ ਲੋਕਾਂ ਨੂੰ ਇੱਕ ਰੋਜ਼ਗਾਰ ਦੀ ਭਾਵਨਾ ਨਾਲ ਰੋਜ਼ਗਾਰ ਮਿਲਦਾ ਹੈ ਜਿੱਥੇ ਕੀ ਲੇਡੀਜ਼ ਸਿਰਫ ਘਰ ਤੱਕ ਸੀਮਿਤ ਨਹੀਂ ਪਰ ਹੁਣ ਜਦੋਂ ਆਪਣਾ ਕਾਰੋਬਾਰ ਕਰਨੀਆਂ ਦਾ ਪਰਿਵਾਰ ਤੇ ਇੱਕ ਮੋੜੇ ਨਾਲ ਮੋੜਾ ਲਾ ਕੇ ਚੱਲਣ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਉਹ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰੇ ਹਾਂ ਜਿਨ੍ਹਾਂ ਨੇ ਸਾਨੂੰ ਰੋਜ਼ਗਾਰ ਦਿੱਤਾ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਠੀਕ ਹੈ ਓਕੇ ਮੇਰਾ ਨਾਮ ਰਾਜਵਿੰਦਰ ਕੌਰ ਹੈ ਜੀ ਮੈਂ ਪੈਣਾ ਦੀ ਉਮੀਦ ਜਿਹੜਾ ਹੈਗਾ ਪ੍ਰੋਜੈਕਟ ਚੱਲ ਰਿਹਾ ਉਮੀਦ ਦੇ ਬੈਨਰ ਹੇਟ ਉਹਦੀ ਇਨਚਾਰਜ ਹੈ ਇੱਥੇ ਅੱਜ 6 ਫੂਟ ਕਾਰ ਦਿੱਤੀ ਗਈਆਂ ਨੇ ਖੰਨਾ ਸਾਹਿਬ ਕਹਿ ਕੀ ਗਏ ਨੇ ਕੀ ਕਹਿਣਾ ਚਾਹੁੰਦੇ ਦੇਖੋ ਜੀ ਪਹਿਲੀ ਗੱਲ ਤੇ ਤੁਹਾਨੂੰ ਬਿਲਕੁਲ ਕਲੀਅਰ ਕਰ ਗਏ ਆ ਖੰਨਾ ਸਾਹਿਬ ਕੇ ਊਮੇਨ ਇੰਪਾਵਰਮੈਂਟ ਤੇ ਉਮੀਦ ਲਗਾਤਾਰ ਕੰਮ ਕਰਦੀ ਆ ਰਹੀ ਹੈ ਤੇ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੰਮ ਨੇ ਜਿਹੜੇ ਸਾਡੇ ਉਹ ਜਾਰੀ ਰਹਿਣਗੇ ਜੇ ਗੱਲ ਕਰੀਏ ਫੂਡ ਕਾਰਟ ਦੀ ਜੀ ਅਸੀਂ ਅੱਜ 6 ਫੂਡ ਕਾਰਟ ਨੇ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਦੇ ਰਹੇ ਆਂਗੇ ਕਿਉਂਕਿ ਸਭ ਤੋਂ ਜੇ ਅੱਜ ਅਸੀਂ ਗੱਲ ਕਰਦੇ ਆਂ ਤਾਂ ਔਰਤ ਦੀ ਕਿ ਉਹਦੀ ਸਕਿੱਲ ਹੈ ਜਿਹੜੀ ਘਰਾਂ ਦੇ ਵਿੱਚ ਦਬ ਕੇ ਰਹਿ ਚੁੱਕੀ ਹੈ ਤੇ ਉਮੀਦ ਦੇ ਬੈਨਰ ਹੇਡ ਪੈਣਾ ਦੀ ਉਮੀਦ ਨੇ ਇੱਕ ਅਜੀਹਾ ਇਨੀਸ਼ੀਏਟਿਵ ਲਿਆ ਹੈ ਕਿ ਕਿਸੇ ਵੀ ਔਰਤ ਦੀ ਸਕਿੱਲ ਨੂੰ نیچے ਨਹੀਂ ਲੱਗਣ ਦਿੱਤਾ ਜਾਏਗਾ ਜੋ ਵੀ ਜਿੰਨੇ ਯੋਗ ਹੈ ਉਹਦੇ ਨਾਲ ਤਾਲਮੇਲ ਕਰਕੇ ਅਸੀਂ ਉਸ ਲੈਵਲ ਤੇ ਸੋਰਸ ਉਹਨਾਂ ਨੂੰ ਪ੍ਰੋਵਾਈਡ ਕਰਦੇ ਆਂ ਹੈਂਡਹੋਲਡ ਸਪੋਰਟ ਕਰਦੇ ਆਂ ਤੇ ਗੱਲ ਇਹ ਨਹੀਂ ਕਿ ਅੱਜ ਫੂਡ ਕਾਰਟ ਹੈਂਡਓਵਰ ਕਰਤੀਆਂ ਗੱਲ ਖਤਮ ਹੋ ਗਈ ਅਸੀਂ ਤਾਂ ਜੀ ਪਲ-ਪਲ ਹਰ ਰੋਜ਼ ਫਾਲੋਅ ਅਪ ਲੈਣੇ ਆਂ ਇਹ ਵੀ ਕੋਸ਼ਿਸ਼ ਕਰਦੇ ਆ ਕਿ ਇਸ ਮੰਗ ਕਿੰਨੀ ਸੇਲ ਹੋਈ ਤੇ ਇਹਨੂੰ ਕਿਵੇਂ ਵਧਾਇਆ ਜਾ ਸਕਦਾ ਹੈ ਸਾਡੇ ਤੇ ਵਿਸ਼ਵਾਸ ਹੈ ਜਿਹੜਾ ਉਹ ਭੂਮੇਂ ਦਾ ਲਗਾਤਾਰ ਵਾਅਦਾ ਜਾ ਰਿਹਾ ਹੈ ਤੇ ਖੁਸ਼ੀ ਹੁੰਦੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਹੋਰ ਵੀ ਕਈ ਖੇਤਰਾਂ ਦੇ ਵਿੱਚ ਔਰਤਾਂ ਦੇ ਨਾਲ ਸਹਿਯੋਗੀ ਸਾਬਿਤ ਹੋਵਾਂਗੇ ਐ ਤੇ ਕਿੰਨੀ ਕੁ ਕਾਸਟ ਆਈ ਹੈ ਜੀ ਕਿੰਨਾ ਕ ਖਰਚਾ ਤਕਰੀਬਨ ਇਹਦੇ ਵਿੱਚ ਜੀ ਕਾਸਟ ਦੀ ਜੀ ਗੱਲ ਕਰੀਏ ਸਾਡੇ ਇਹ 40000 ਦੇ ਕਰੀਬ ਇੱਕ ਫੂਡ ਕਾਰਟ ਤਿਆਰ ਹੁੰਦੀ ਹੈਗੀ ਤੇ ਹਰ ਇੱਕ ਚੀਜ਼ ਬੜੀ ਉਹਦੇ ਨਾਲ ਲਈ ਜਾਂਦੀ ਹੈ ਕਿਉਂਕਿ ਕਦੇ ਵੀ ਕਿਸੇ ਚੈਨਲ ਤੇ ਆ ਕੇ ਕੋਈ ਚੀਜ਼ ਪ੍ਰੋਵਾਈਡ ਕਰਨਾ ਸਾਡੀ ਸਾਡੀ ਅਮੇਜ਼ ਨੂੰ ਇਫੈਕਟ ਨਾ ਹੋਵੇ ਅਸੀਂ ਟਾਇਰ ਚੱਕੇ ਚੈੱਕ ਕਰਕੇ ਪ੍ਰੋਪਰ ਹਰ ਇੱਕ ਚੀਜ਼ ਨੂੰ ਫਿਰ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ ਕੋਈ ਐਦਾਂ ਨਹੀਂ ਕਿ ਇਹ ਇੱਕ ਜਸਟ ਓਨਲੀ ਰੇੜੀ ਤਿਆਰ ਕਰਵਾ ਕੇ ਦੇਤੀ ਕਿਉਂਕਿ ਲੰਬੇ ਸਮੇਂ ਤੱਕ ਰੋਜ਼ਗਾਰ ਦਾ ਸਰਨ ਰਹਿਣਾ ਜੀ ਉਹਨਾਂ ਦਾ ਇਹ ਜਿਹੜੀ ਜਦੋਂ ਪਿਛਲੀ ਵਾਰ ਫੋਨ ਕਿਸ ਤਰੀਕੇ ਨਾਲ ਉਹਨਾਂ ਨੂੰ ਜਿੱਦਾਂ ਸਾਡੇ ਕੋਲ ਜੀ ਇੱਕ ਦੇਖੋ ਕਈ ਅਸੀਂ ਜਿਵੇਂ ਸਾਡਾ ਕੋਈ ਗਰੁੱਪ ਮੈਂਬਰ ਹੈ ਪੈਣਾ ਦੀ ਉਮੀਦ ਨਾਲ ਜੁੜਿਆ ਹੋਇਆ ਉਹ ਬੀਬੀ ਕਹਿੰਦੀ ਹੈ ਕਿ ਮੇਰਾ ਬੇਟਾ ਬੇਰੁਜ਼ਗਾਰ ਹੈ ਗ੍ਰੈਜੂਏਸ਼ਨ ਕਰਕੇ ਘਰੇ ਬੈਠਾ ਹੈ ਤੇ ਉਹ ਕੰਮ ਕਰਨਾ ਚਾਹੁੰਦਾ ਹੈ ਸਾਡੇ ਨਾਲ ਤੇ ਉਹ ਗਰੁੱਪ ਦੀ ਇੱਕ ਬੀਬੀ ਜੁੜੀ ਏ ਜੀ ਹੁਣ ਉਹ ਕਹਿੰਦੀ ਅਸੀਂ ਮਾਪੁੱਤ ਨੇ ਕੰਮ ਕਰਨਾ ਸਾਡੇ ਕੋਲ ਹੈ ਇੱਕ ਕੇਸ ਬਖੋ ਪੀਰ ਦਾ ਤੇ ਫਿਰ ਉਹਨਾ ਉਹ ਕੀ ਕਰਦੇ ਸੀ ਜੀ ਉਹ ਟੇਬਲ ਤੇ ਹੀ ਲਗਾਉਂਦੇ ਸੀ ਬਖੋ ਪੀਰ ਸਕੂਲ ਦੇ ਅੱਗੇ ਤੁਸੀਂ ਕਦੇ ਪੁੱਛਿਓ ਕਿਸੇ ਤੋਂ ਉਹ ਟੇਬਲ ਤੇ ਹੀ ਲਗਾਉਂਦੇ ਸੀ ਤਾਂ ਉਹਨਾਂ ਦੀ ਇੱਕ ਕੁਆਲਿਟੀ ਤੇ ਉਹਨਾਂ ਦੇ ਸਟੈਂਡਰਡ ਨੂੰ ਅਪ ਕਰਨ ਲਈ ਤੇ ਸੇਲ ਨੂੰ ਵਧਾਉਣ ਲਈ ਤੇ ਉਹਨਾਂ ਨੂੰ ਸ਼ਾਹੀਦ ਕਰਨ ਲਈ ਇਨੀਸ਼ੀਏਟਿਵ ਜਿਹੜਾ ਹੈਗਾ ਸਪੈਸ਼ਲੀ ਅਸੀਂ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਇਸ ਚੀਜ਼ ਦੇ ਜੀ ਬਿਲਕੁਲ ਕਿ ਤੁਸੀਂ ਸਾਡੇ ਕਾਰਜਕ੍ਰਮ ਵਿੱਚ ਆਏ ਹੋ ਤੇ ਮੈਨੂੰ ਪਤਾ ਹੈ ਪ੍ਰੈਸ ਕਲੱਬ ਦੀ ਲੋੜੀ ਦਾ ਪ੍ਰੋਗਰਾਮ ਸੀਗਾ ਤੇ ਤੁਹਾਨੂੰ ਲੋੜੀ ਮੁਬਾਰਕ ਹੋ ਸਾਰਿਆਂ ਨੂੰ ਇਹ ਅੱਜ ਉਮੀਦ ਸੰਸਥਾ 6 ਕਾਰਟ ਫੂਡ ਕਾਰਟ ਆਪਣੇ ਜੋ ਸਾਡੇ ਗਰੁੱਪ ਮੈਂਬਰਸ ਹਨ ਉਹਨਾਂ ਨੂੰ ਦੇ ਰਹੀ ਹੈ ਕਿਉਂਕਿ ਜਿਵੇਂ ਆਪਾਂ ਪਹਿਲੇ ਵੀ ਗੱਲ ਕੀਤੀ ਐ ਉਮੀਦ ਸੰਸਥਾ ਜੋ ਮੈਂ 90 ਸਿਰੇ ਨਾਲ 4 ਸਾਲ ਪਹਿਲਾਂ ਸ਼ੁਰੂ ਕੀਤੀ ਸੀ ਇਹਦਾ ਮੁੱਖ ਮੁੱਦਾ ਇਹ ਹੈਗਾ ਕਿ ਸਾਡੀ ਜੋ ਔਰਤਾਂ ਹਨ ਔਰ ਉਸ ਔਰਤਾਂ ਜੀ ਜੋ ਪਰਿਵਾਰ ਹਨ ਉਹਨਾਂ ਨੂੰ ਘਰੇ ਬੈ ਕੇ ਜਾਂ ਆਪਣੇ ਪਿੰਡ ਵਿੱਚ ਬੈ ਕੇ ਉਹਨਾਂ ਨੂੰ ਇੱਕ ਰੋਜ਼ਗਾਰੀ ਦਾ ਸਾਧਨ ਮਿਲਣਾ ਚਾਹੀਦਾ ਹੈ ਛੋਟੀ-ਛੋਟੀ ਲਾਂਚਾਂ ਪਿੱਛੇ ਉਹਨਾਂ ਨੂੰ ਆਪਣਾ ਵੋਟ ਜਾਇਆ ਕਰਨ ਦੀ ਤਾਂ ਲੋੜ ਨਹੀਂ ਪੈਣੀ ਔਰ ਆਪਣੇ ਘਰ ਦੀ ਖਰਚੇ ਦੇ ਵਿੱਚ ਉਹ ਵੀ ਆਪਣਾ ਯੋਗਦਾਨ ਪਾ ਦਿੰਦੇ ਤੇ ਇਸ ਕਰਕੇ ਆਪਾਂ ਇਹ ਕੰਮ ਸ਼ੁਰੂ ਕੀਤਾ ਔਰ ਮੈਂ ਦੱਸਣਾ ਚਾਹੁੰਦਾ ਕਿ ਅੱਜ ਆਪਾਂ 6 ਕਾਟ ਦੇ ਰਹੇ ਆ ਦੋ ਤਿੰਨ ਮਹੀਨਾ ਪਹਿਨਾ ਆਪਾਂ 7 ਕਾਟ ਦਿੱਤੇ ਸੀ ਲਗਭਗ ਜੋ ਮੇਰੇ ਕੋਲ ਇਹ ਅੰਕੜੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹ ਰਿਹਾ ਆਪਾਂ 2400 2400 ਉਮੀਦ ਸੰਸਥਾ ਦੇ ਵਿੱਚ ਜੋ ਔਰਤਾਂ ਹਨ ਇੰਡੀਵਿਜੂਅਲ ਤੌਰ ਤੇ ਉਹਨਾਂ ਨੂੰ ਰੋਜ਼ਗਾਰੀ ਦਾ ਸਾਧਨ ਦੇ ਰਹੇ ਆ ਸਾਡੇ ਜੋ ਗਰੁੱਪ ਬਣੇ ਆ ਹਰ ਪਿੰਡ ਦੇ ਵਿੱਚ ਸਾਡੇ ਦੋ ਦੋ ਗਰੁੱਪ ਬਣੇ ਆ ਉਹ ਗਰੁੱਪਾਂ ਨੂੰ ਵੱਖਰਾ ਜੋ ਗਰੁੱਪ ਐਕਟੀਵਿਟੀ ਹੈ ਉਹ ਵੱਖਰੇ ਨਜ਼ਿਰੇ ਨਾਲ ਉਹਨਾਂ ਨੂੰ ਆਮਦਨ ਦਾ ਸਾਧਨ ਮਿਲਦਾ ਪਰ ਇਹ ਇੰਡੀਵਿਜੂਅਲ ਤੌਰ ਤੇ 2400 ਸਾਡੀ ਮੈਂਬਰਾਂ ਨੂੰ ਆਪਾਂ ਰੋਜ਼ਗਾਰੀ ਦਾ ਸਾਧਨ ਦੇ ਰਹੇ ਆ ਦੇਣ ਦੀ ਕੋਸ਼ਿਸ਼ ਚ ਹੈ ਅੱਜ ਦੀ ਘੜੀ 632 ਔਰਤਾਂ ਨੂੰ ਰੋਜ਼ਗਾਰੀ ਦਾ ਸਾਧਨ ਦੇ ਰਿਹਾ ਹੈ ਇਹਨੂੰ ਮਿਲਾ ਕੇ ਇਹ 6 ਕਾਟਾਂ ਨੂੰ ਮਿਲਾ ਕੇ 632 ਔਰਤਾਂ ਨੂੰ ਰੋਜ਼ਗਾਰੀ ਦਾ ਸਾਧਨ ਮਿਲ ਰਿਹਾ ਹੈ 560 ਦੇ ਕਰੀਬ ਔਰਤਾਂ ਦੇ ਕਾਗਜ਼ ਮਨਜ਼ੂਰੀ 'ਤੇ ਪਈਆਂ ਉਹ ਵੀ ਮੇਰੇ ਕਰਮੇ ਥੋੜੇ ਦਿਨਾਂ 'ਚ ਵੱਖਰੀ ਵੱਖਰੀ ਐਕਟੀਵਿਟੀ ਹਰੇਕ ਫੂਡ ਕਾਰਟ ਨਹੀਂ ਕਰ ਰਿਹਾ ਕਈਆਂ ਨੇ ਵੱਖਰੇ ਕੰਮ ਕੀਤੇ 600 500 ਕੁਝ ਦੇ ਲਗਭਗ ਕਾਗਜ਼ تیار ਹੋ ਰਹੇ ਔਰ ਬਾਕੀ 1200 ਦੇ ਸਕਰੂਟੀ ਵਿੱਚ ਹੈ ਕਿਉਂਕਿ ਕਲਾ ਇਹ ਨਹੀਂ ਹੈ ਕਿ ਕਿਸੇ ਨੇ ਕਹਤਾ ਜੀ ਮੈਂ ਇਹ ਕੰਮ ਸ਼ੁਰੂ ਕਰਨਾ ਚਾਹ ਰਿਹਾ ਜਾਂ ਚਾਹਦੀ ਹੈ ਤੇ ਤੁਸੀਂ ਕਰ ਦੋ ਗੱਲ ਹੈ ਆਪਾਂ ਉਸ ਕੰਮ ਨੂੰ ਵੀ ਬਾਰੀਕੀ ਨਾਲ ਸਾਡੀ ਜੋ ਟੀਮ ਹੈ ਉਹ ਬਾਰੀਕੀ ਨਾਲ ਸਟੱਡੀ ਕਰਦੀ ਹੈ ਕਿ ਇਹਦੀ ਵਾਇਬਿਲਿਟੀ ਕੀ ਹੈ ਔਰ ਫਿਰ ਇਹਦੇ ਬਾਅਦ ਇਹਦਾ ਪ੍ਰੋਫਿਟ ਕਿੰਨਾ ਹੋਣਾ ਕੁੜੀ ਨੂੰ ਕਿ ਇਹ ਨਾ ਹੋਵੇ ਕਿ ਆਪਾਂ ਕੰਮ ਸ਼ੁਰੂ ਕਰ ਦੇ ਤੇ ਉਹ ਕੰਮ ਸਿਰੇ ਨਾ ਚੜੇ ਤੇ ਫਿਰ ਨਿਰਾਸ਼ਾ ਬਹੁਤ ਹੁੰਦੀ ਹੈ ਤੇ ਇਸ ਕਰਕੇ ਆਪਾਂ ਬੜੀ ਬਾਰੀਕੀ ਨਾਲ ਔਰ ਹੌਲੀ ਹੌਲੀ ਇਹ ਕੰਮ ਸ਼ੁਰੂ ਕਰ ਰਹੇ ਹਾਂ ਪਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜੇ ਕੱਲ ਮੇਰੇ ਟੀਮ ਦੇ ਮੈਂਬਰਾਂ ਨੇ ਰਾਜਵਿੰਦਰ ਜੀ ਨੇ ਉਹਨਾਂ ਦੇ ਟੀਮ ਦੇ ਮੈਂਬਰਾਂ ਨੇ ਮੈਨੂੰ ਕਿਹਾ ਕਿ 650 ਦੇ ਲਗਭਗ ਔਰਤਾਂ ਨੂੰ ਆ ਰੋਜ਼ਗਾਰੀ ਦੇ ਸਾਧਨ ਮਿਲ ਰਹੇ ਹਨ ਮੈਨੂੰ ਬੜੀ ਖੁਸ਼ੀ ਹੈ ਕਿ ਦੇਖੋ ਫੂਡ ਕਾਰਟ ਚਲਾਣਾ ਮਿਹਨਤ ਦਾ ਕੰਮ ਹੈ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੀ ਕੁੜੀਆਂ ਆ ਇਹ ਬੀੜਾ ਚੱਕਿਆ ਉਹਨਾਂ ਨੇ ਔਰ ਮੈਂ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਅਰਦਾਸ ਕਰਦੇ ਕਿ ਹੋਰ ਵੀ ਕੋਰੀਆ ਨੂੰ ਆਪਾਂ ਰੋਜ਼ਗਾਰੀ ਦਾ ਸਾਧਨ ਦੇ ਸਕਿਆ ਕਨਾ ਸਰ ਜਿਨ੍ਹਾਂ ਨੂੰ ਫੂਡ ਕਾਰ ਉਹ ਐਸੀ ਕੋਈ ਸਿਲੈਕਸ਼ਨ ਦੀ ਗੱਲ ਨਹੀਂ ਹੁੰਦੀ ਆਪਾਂ ਕੋਈ ਮਤਬੇਦ ਨਹੀਂ ਰੱਖਦੇ ਜੋ ਵੀ ਕੁੜੀ ਕੁਝ ਕਰਨਾ ਚਾਹਦੀ ਹੈ ਉਹ ਆਪ ਸਾਡੇ ਕੋਲ ਆਉਂਦੀ ਹੈ ਮੈਂ ਵੀ ਜਾ ਕੇ ਉਹਨਾਂ ਨੂੰ ਮਿਲਦਾ ਪਿੰਡਾਂ ਦੇ ਵਿੱਚ ਗਰੁੱਪ ਮੈਂਬਰਾਂ ਨਾਲ ਗੱਲ ਕਰਦੇ ਆਂ ਫਿਰ ਉਹ ਫੈਸਲਾ ਕਰਦੇ ਕਿ ਹਾਂ ਮੈਂ ਕੁਝ ਕਰਨਾ ਚਾਹਦੀ ਹਾਂ ਕਈ ਵਾਰ ਚਾਰ ਮੈਂਬਰ ਇਕੱਠੇ ਹੋ ਕੇ ਕਰ ਲੈਂਦੇ ਆਂ ਜਿਵੇਂ ਸਾਡੀ ਪਿਕਲ ਮੇਕਿੰਗ ਦਾ ਸਾਡੀ ਇੱਕ ਇਥੇ ਪਤਾ ਨਹੀਂ ਸਰ ਕਰਮਜੀਤ ਸਾਡੇ ਕਰਮਜੀਤ ਕੌਰ ਹੈ ਉਹਨੇ ਪਿਕਲ ਮੇਕਿੰਗ ਦਾ ਕੰਮ ਕੀਤਾ ਹੁਣ ਇਹਦੀ ਮਰਜ਼ੀ ਹੈ ਕਿ ਇਹ ਚਾਰ ਕੁੜੀਆਂ ਨੂੰ ਨਾਲ ਕਰ ਦੇਣ ਛੇਆਂ ਨੂੰ ਨਾਲ ਕਰ ਦੇਣ ਇਹਨਾਂ ਦੀ ਮਰਜ਼ੀ ਹੈ ਮੈਂ ਤੇ ਸਿਰਫ ਤੇ ਆਪਣੀ ਜੋ ਟੀਮ ਹੈ ਉਮੀਦ ਸੰਸਥਾ ਦੀ ਉਹਨੇ ਜਾ ਕੇ ਉੱਥੇ ਜਾ ਕੇ ਮੋਟੀਵੇਟ ਕਰਦੀ ਹੈ ਬਾਕੀ ਆਪਾਂ ਕਿਸੇ ਨੂੰ ਜ਼ਬਰਦਸਤੀ ਤੋਂ ਕਰ ਨਹੀਂ ਸਕਦੇ ਤੇ ਇਸ ਕਰਕੇ ਇਸ ਤਰੀਕੇ ਨਾਲ ਆਪਾਂ ਕੰਮ ਕਰਦੇ ਹਾਂ ਧੰਨਵਾਦ